ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। Mehtaab Creation ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜੈਕਟ ਦਾ ਡਿਜ਼ਾਈਨ, ਬੱਚੀਆਂ ਵਾਲੀ ਜੈਕਟ। ਇਹ ਅਸੀਂ ਸਲਾਈਆਂ ਤੇ ਸਾਰਾ ਡਿਜ਼ਾਈਨ ਬਣਾਇਆ ਹੋਇਆ, ਇਹਦੇ ਵਿੱਚ ਕੋਈ ਕਾਟ ਨਹੀਂ ਪਾਈ, ਸਿਰਫ ਇੱਕ ਗਲੇ ਦੀ ਕਾਟ ਪਾਈ ਹੈ। ਜੋ ਅਸੀਂ ਮੋਢਿਆਂ ਦੀ ਕਾਟ ਪਾਉਣੀ ਸੀ, ਇਹਦਾ ਵੀ ਆਹ ਡਿਜ਼ਾਈਨ ਬਣਾ ਕੇ ਕਾਟ ਪਾਈ ਹੈ। ਮੰਨ ਲਓ ਇਹ ਡਿਜ਼ਾਈਨ ਬਣਾਤਾ ਤੇ ਇੱਥੇ ਕਾਟ ਬਣ ਗਈ ਆਪਣੇ ਆਪ। ਤੇ ਜਿਹੜਾ ਪਿੱਛੇ ਅਸੀਂ ਡਿਜ਼ਾਈਨ ਬਣਾਇਆ, ਇਹ ਵੀ ਅਸੀਂ ਮੋਢਿਆਂ ਦੀ ਕਾਟ ਦਾ ਇਸ ਤਰ੍ਹਾਂ ਬਣਾਤਾ, ਪਿਛਲਾ ਵੀ ਇੱਥੇ ਡਿਜ਼ਾਈਨ ਪਾਇਆ ਹੈ। ਤੇ ਜਿਹੜੀ ਆ ਬੀਡਿੰਗ ਕੀਤੀ ਹੈ, ਇਹ ਕਰੋਸ਼ੀਏ ਨਾਲ ਕੀਤੀ ਹੈ ਦੋਨਾਂ ਮੋਢਿਆਂ ਤੇ, ਤੇ ਜਿਹੜੀ ਸਿਲਾਈ ਕੀਤੀ ਹੈ, ਇਹ ਵੀ ਕਰੋਸ਼ੀਏ ਨਾਲ ਕੀਤੀ ਹੈ। ਇਹ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ। ਜੇ ਕੁਛ ਹੋਰ ਪੁੱਛਣਾ ਹੋਇਆ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛ ਲਿਓ। ਇਹ ਸਿਹਤ ਦੇ ਹਿਸਾਬ ਨਾਲ ਹੀ ਬਣਦੀ ਹੈ। ਇਹ ਤਿੰਨ ਬਟਨ ਬੰਦ ਹੁੰਦੇ ਨੇ ਇਹਦੇ, ਬਾਕੀ ਇਹ ਓਪਨ ਰਹਿੰਦੀ ਹੈ। ਆ ਇਹਦੇ ਜੇਬਾਂ ਲਾਈਆਂ ਨੇ, ਤੁਸੀਂ ਚੰਗੀ ਤਰ੍ਹਾਂ ਡਿਜ਼ਾਈਨ ਨੂੰ ਦੇਖ ਸਕਦੇ ਹੋ। ਤੇ ਕਾਟ ਇਹਦੇ ਵਿੱਚ ਕੋਈ ਨਹੀਂ ਪਾਈ, ਇੱਕ ਗਲੇ ਦੀ ਕਾਟ ਪਾਈ ਹੈ। ਤੇ ਨਾ ਹੀ ਇਹਦੇ ਵਿੱਚ ਕੋਈ ਬਹੁਤਾ ਬਿਲਕੁਲ ਵੀ ਸੂਈ ਦਾ ਇਸਤੇਮਾਲ ਕੀਤਾ ਤੇ ਸਾਰਾ ਕਰੋਸ਼ੀਏ ਤੇ ਸਲਾਈਆਂ ਨਾਲ ਹੀ ਕੀਤਾ ਜੋ ਵੀ ਕੀਤਾ। ਤੇ ਇਸ ਤਰ੍ਹਾਂ ਇਹ ਸਿਲਾਈ ਵੀ ਇਹ ਕਰੋਸ਼ੀਏ ਤੇ ਹੋ ਗਈ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ, ਤੇ ਔਰ ਜੇ ਤੁਸੀਂ ਇਹਦੇ ਬਾਰੇ ਕੁਝ ਪੁੱਛਣਾ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ।